ਤਲਜਿੰਦਰ ਕੌਰ ਜਰਮਨੀ ਤੋਂ। ਬੇਟੇ, ਅਗਲੇ ਦੋ ਸ਼ਲੋਕਾਂ ਦਾ, 11 ਤੇ 12 ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕ ਨੇ, ਇਹ ਸਰਵਣ ਕਰਾਓ ਜੀ।
ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਿਹ ਮਹਿ ਮਾਨ। ਘਟ ਘਟ ਮਹਿ ਹਰਿ ਜੂ ਬਸੈ, ਸੰਤਨ ਕਹੇ ਪੁਕਾਰ। ਕਹੋ ਨਾਨਕ ਤੈ ਭਜ ਮਨਾ, ਭਉ ਨਿਧ ਉਤਰੈ ਪਾਰ।
ਬਿਲਕੁਲ, ਮਨੁੱਖਾ ਸਰੀਰ ਜਿਹੜਾ ਹੈ, ਪੰਜ ਤੱਤਾਂ ਤੋਂ ਬਣਿਆ ਹੈ। ਹਵਾ, ਪਾਣੀ, ਅੱਗ, ਧਰਤੀ, ਆਕਾਸ਼। ਫਿਰ ਸਾਹਿਬ ਕਹਿਣ ਲੱਗੇ, ਫਿਰ ਇਹ ਪੰਜਾਂ ਤੱਤਾਂ ਦਾ ਬਣਿਆ ਸਰੀਰ ਪੰਜਾਂ ਤੱਤਾਂ ਵਿੱਚ ਹੀ ਮਿਲ ਜਾਂਦਾ ਹੈ। ਜ਼ਿੰਦਗੀ ਵਿੱਚ ਹਵਾ ਵੀ ਜ਼ਰੂਰੀ ਹੈ, ਅੱਗ ਵਿੱਚ ਇਹਨੂੰ ਭਸਮ ਕਰ ਦਿੰਦੇ ਨੇ, ਧਰਤੀ ਵਿੱਚ ਇਹਦੇ ਸੁੱਟ ਦਿੰਦੇ, ਇਹਦੀ ਜਿਹੜੀ ਹਵਾ ਫਿਰ ਅਸਮਾਨ ਨੂੰ ਚਲੇ ਜਾਂਦੀ ਹੈ। ਇਹ ਇੱਕ ਕੁਦਰਤੀ ਵਰਤਾਰਾ ਹੈ। ਸਾਹਿਬ ਕਹਿਣ ਲੱਗੇ, ਪਾਂਚ ਤਤ ਕੋ ਤਨ ਰਚਿਓ। ਬੱਚੀ ਨੇ ਆਪ ਜੀ ਨੂੰ ਦੋ ਸ਼ਲੋਕ ਸਰਵਣ ਕਰਾਏ ਨੇ ਤਲਜਿੰਦਰ ਕੌਰ ਤੋਂ, ਜਰਮਨੀ ਤੋਂ। ਉਹਦਾ ਭਾਵ ਅਰਥ ਤੁਸੀਂ ਸਮਝੋ ਕਿ ਹੇ ਮਨੁੱਖ, ਕਾਹਦਾ ਹੰਕਾਰ ਕਰਦਾ ਤੂੰ? ਪੰਜਾਂ ਤੱਤਾਂ ਦਾ ਤੇਰਾ ਬਣਿਆ ਸਰੀਰ ਹੈ। ਤੇ ਸਾਹਿਬ ਕਹਿਣ ਲੱਗੇ, ਜਿਹ ਤੇ ਉਪਜਿਓ ਨਾਨਕਾ ਲੀਨ ਤਾਹਿ ਮਹਿ ਮਾਨ। ਜਿਨ੍ਹਾਂ ਪੰਜਾਂ ਤੱਤਾਂ ਤੋਂ ਇਹ ਸਰੀਰ ਬਣਿਆ, ਉਹਦੇ ਵਿੱਚ ਹੀ ਅਖੀਰ ਨੂੰ ਇਹਨੇ ਲੀਨ ਹੋ ਜਾਣਾ। ਸੋ ਇਹਦੇ ਸਰੀਰ ਦੇ ਝੂਠੇ ਮੋਹ ਵਿੱਚ ਫਸ ਕੇ ਤੂੰ ਪਰਮਾਤਮਾ ਨੂੰ ਕਿਉਂ ਭੁਲਾ ਦਿੱਤਾ ਹੈ? ਕਿਉਂਕਿ ਖਾਂਦਾ ਸਰੀਰ ਲਈ, ਪਹਿਨਦਾ ਸਰੀਰ ਲਈ, ਮਤਲਬ ਜਿਤਨੇ ਵੀ ਕਰਮ ਨੇ ਇਹਦੇ, ਉਹ ਸਾਰੇ ਸਰੀਰ ਲਈ ਹੈ। ਪਰ ਜਿਸ ਆਤਮਾ ਦੇ ਸਹਾਰੇ ਇਹ ਸਰੀਰ ਚੱਲਦਾ ਹੈ, ਉਹ ਭਲਿਆ, ਉਹਦੇ ਲਈ ਵੀ ਕੁਝ ਕਰ। ਆਤਮਿਕ ਖੁਰਾਕ ਕੇਵਲ ਗੁਰਬਾਣੀ ਹੈ, ਪਰਮਾਤਮਾ ਦਾ ਭਜਨ ਹੈ, ਪਰਮਾਤਮਾ ਦੀ ਬੰਦਗੀ ਹੈ। ਜੇ ਇਸ ਸਰੀਰ ਨੂੰ ਵੀ ਸਫਲਿਆਂ ਕਰਨਾ ਹੈ ਤੇ ਪਰਮਾਤਮਾ ਦੀ ਬੰਦਗੀ ਕਰ। ਇਹ ਸਤਿਗੁਰੂ ਸਾਨੂੰ ਸਮਝਾ ਰਹੇ ਨੇ। ਮੈਂ ਫੇਰ ਪੜ੍ਹ ਦਵਾਂ, ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ। ਚਤੁਰ ਹੁੰਦਾ ਇਹ ਸਿਆਣੇ ਮਨੁੱਖ, ਤੂੰ ਜਾਣਦਾ ਹੈ ਕਿ ਤੇਰਾ ਸਰੀਰ ਪੰਜਾਂ ਤੱਤਾਂ ਤੋਂ ਬਣਿਆ ਤੇ ਅਖੀਰ ਇਹਨੇ ਪੰਜਾਂ ਤੱਤਾਂ ਵਿੱਚ ਹੀ ਲੀਨ ਹੋ ਜਾਣਾ। ਅਗਲੇ ਸ਼ਲੋਕ ਵਿੱਚ ਸਤਿਗੁਰੂ ਸਾਨੂੰ ਸਮਝਾਉਂਦੇ ਨੇ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਨਾਮ ਜਪਣ ਵਾਲਿਆਂ ਨੇ ਕਹਿਣ ਲੱਗੇ, ਉੱਚੀ ਉੱਚੀ ਕੂਕ ਕੇ ਦੱਸ ਦਿੱਤਾ ਕਿ ਰੱਬ ਹਰੇਕ ਸਰੀਰ ਵਿੱਚ ਵਸ ਰਿਹਾ ਹੈ। ਜਦੋਂ ਆਹੀ ਗੱਲ ਸਾਨੂੰ ਸਮਝ ਆ ਜਾਏਗੀ ਨਾ, ਤੇ ਮਨੁੱਖ ਫਿਰ ਕਿਸੇ ਨੂੰ ਬੋਲ ਕਬੋਲ ਨਹੀਂ ਬੋਲੇਗਾ ਕਿ ਜੇ ਜਿਹੜਾ ਪਰਮਾਤਮਾ ਮੇਰੇ ਹਿਰਦੇ ਵਿੱਚ ਵਸ ਰਿਹਾ, ਉਹ ਉਹਦੇ ਹਿਰਦੇ ਵਿੱਚ ਹੀ ਵਸਦਾ ਹੈ। ਦੇਖੋ, ਅਲੱਗ-ਅਲੱਗ ਕਿਸਮਾਂ, ਅਲੱਗ-ਅਲੱਗ ਰੰਗਾਂ ਦੀ ਇਹ ਦੁਨੀਆ ਹੈ। ਰੰਗੀ ਰੰਗੀ ਭਾਂਤੀ, ਕਰ ਕਰ ਜਿਨਸੀ, ਮਾਇਆ ਜਿਨੁ ਉਪਾਈ। ਕਈ ਰੰਗਾਂ ਵਿੱਚ ਮਾਲਕ ਨੇ ਇਹ ਦੁਨੀਆ ਬਣਾਈ ਆ। ਸੁਭਾਅ ਕਰਕੇ ਨਹੀਂ, ਸ਼ਕਲ ਕਰਕੇ ਵੀ ਵੱਖਰੇ ਆ, ਬਹੁਤ ਕੁਝ ਵੱਖਰਾ ਸਾਡਾ, ਕੋਈ ਕਿਸੇ ਨਾਲ ਮੇਲ ਨਹੀਂ ਖਾਂਦਾ। ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ, ਕੋਇ ਨਾ ਕਿਸ ਹੀ ਜਿਹਾ ਉਪਾਇਆ। ਸਭ ਵੱਖ-ਵੱਖ ਤਰ੍ਹਾਂ ਦੇ ਨਸਲਾਂ ਦੇ, ਕਿਸਮਾਂ ਦੇ, ਰੰਗਾਂ ਦੇ ਦੁਨੀਆ ਨੂੰ ਉਸ ਮਾਲਕ ਨੇ ਪੈਦਾ ਕੀਤਾ। ਤੂੰ ਆਪਣੇ ਵਰਗਾ ਸਭ ਨੂੰ ਨਹੀਂ ਬਣਾ ਸਕਦਾ, ਤੂੰ ਆਪਣੇ ਆਪ ਨੂੰ ਠੀਕ ਕਰ ਲੈ। ਤੂੰ ਆਪਣਾ ਆਪ ਠੀਕ ਕਰ ਲਿਆ, ਸਮਾਜ ਆਪੇ ਠੀਕ ਹੋ ਜਾਏਗਾ। ਸੋ ਇੱਥੇ ਸਤਿਗੁਰ ਜੋ ਸਾਨੂੰ ਗੱਲ ਸਮਝਾ ਰਹੇ ਨੇ, ਉਹਨੂੰ ਗੱਲ ਨੂੰ ਸਮਝੋ ਕਿ ਭਗਤ ਜਨਾਂ ਨੇ, ਸੰਤ ਜਨਾਂ ਨੇ ਵੀ ਉੱਚੀ ਉੱਚੀ ਕੂਕ ਕੇ ਦੱਸ ਦਿੱਤਾ ਹੈ ਕਿ ਰੱਬ ਹਰੇਕ ਸਰੀਰ ਵਿੱਚ ਵਸ ਰਿਹਾ। ਕਹੋ ਨਾਨਕ ਤੇ ਭਜ ਮਨਾ, ਭਉ ਨਿਧ ਉਤਰੇ ਪਾਰ। ਸਾਹਿਬ ਕਹਿਣ ਲੱਗੇ, ਪ੍ਰਮਾਤਮਾ ਦਾ ਭਜਨ ਕਰਿਆ ਕਰ, ਉਹਦੀ ਬਰਕਤ ਨਾਲ ਹੀ ਤੂੰ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਹੋਰ ਕੋਈ ਸਾਧਨ ਨਹੀਂ। ਦੁਨੀਆ ਦੇ ਵਿੱਚ ਤੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਲਈ ਬੜੇ ਸਾਧਨ ਨੇ, ਹਵਾਈ ਜਹਾਜ਼ ਹੈ, ਸਮੁੰਦਰੀ ਜਹਾਜ਼ ਹੈ, ਪਰ ਆਹ ਜਿਹੜਾ ਸਾਗਰ ਹੈ, ਦੁਨੀਆ ਦਾ ਸਾਗਰ ਹੈ, ਇਹ ਬੜਾ ਭਿਆਨਕ ਹੈ, ਬੜਾ ਵਿਖੜਾ ਪੈਂਡਾ ਹੈ। ਜੇ ਇਹਨੂੰ ਤੂੰ ਤਰਨਾ ਚਾਹੁੰਦਾ ਤੇ ਚੇਤੇ ਰੱਖੀਂ, ਤੈਨੂੰ ਪ੍ਰਮਾਤਮਾ ਦਾ ਭਜਨ ਜਿਹੜਾ ਹੈ ਉਹ ਕਰਨਾ ਪਏਗਾ।